ਪਿਆ ਗਾ ਤੇ ਮਤਲਬ ਰੁੜਨਾ ਸ਼ੁਰੂ ਹੋ ਗਿਆ ਗਾ ਤੇ ਬਹੁਤ ਵੱਡੇ ਵੱਡੇ ਆਰਡਰ ਆ ਰਹੇ ਨੇ ਆਪਣੇ ਕੋਲ। ਤੇ ਆਪਣਾ ਮਕਸਦ ਇੱਕੋ ਇੱਕ ਆ, ਮੋਟਿਵ ਵੀ ਆਪਾਂ ਕੁਆਲਿਟੀ ਤੇ ਧਿਆਨ ਦੇਣਾ, ਕੁਆਂਟੀਟੀ ਤੇ ਨਹੀਂ। ਕੁਆਂਟੀਟੀ ਨਹੀਂ ਬਣਾਉਣੀ, ਕੁਆਲਿਟੀ ਬਣਾਉਣੀ ਹੈਗੀ ਆ। ਤੇ ਇਹ ਮੇਰੇ ਦੋਸਤ ਨੇ ਬਲਜੀਤ ਸਿੰਘ, ਸੋਏ ਮਾਜਰੇ ਪਿੰਡ ਨਾਲ ਗੁਆਂਢੀ ਪਿੰਡ ਤੋਂ, ਇਹ ਨਾਲ ਬਾਈ ਲਾਭ ਸਿੰਘ ਉਹਨਾਂ ਦੇ ਚਾਚਾ ਜੀ ਨੇ। ਤੇ ਅੱਜ ਛੁੱਟੀ ਸੀ ਇਹਨਾਂ ਨੂੰ, ਅੱਜ ਆਏ ਹੋਏ ਨੇ, ਨਾਲ ਕਰ ਰਹੇ, ਸਹਿਯੋਗ ਦੇ ਰਹੇ ਨੇ। ਤੇ ਇੱਕ ਆਹ ਵੀ ਯੰਤਰ ਵਾਕਈ ਅਲਟੀਮੇਟ ਆ, ਨਹੀਂ ਤਾਂ ਉਸ ਟਾਈਮ ਤਾਂ ਉਹ ਤਿੰਨ ਬੰਦੇ ਕੜਾਹਾ ਚੱਕਣ ਨੂੰ ਚਾਹੀਦੇ ਹੁੰਦੇ ਸੀਗੇ। ਦੇਖੋ ਕਿੱਡਾ ਵਧੀਆ ਤਰੀਕੇ ਨਾਲ ਆਪਣੇ ਆਪ ਆ ਰਿਹਾ। ਅੱਜ ਅਸੀਂ ਗੁੜ ਬਣਾ ਰਹੇ ਹਾਂ। ਪਹਿਲੇ ਦੋ ਦਿਨ ਅਸੀਂ ਸ਼ੱਕਰ ਕੱਢੀ ਸੀਗੀ ਤੇ ਪਹਿਲਾਂ ਤਾਂ ਐਂ ਜਿਹਾ ਲੱਗਿਆ ਜਦੋਂ ਸ਼ੱਕਰ ਵਾਹਵਾ ਸਾਰੀ ਇਕੱਠੀ ਹੋ ਗਈ ਵੀ ਪਤਾ ਨਹੀਂ ਕਿਵੇਂ ਵਿਕੂ ਕਿ ਨਹੀਂ ਵਿਕੂ। ਉਹ ਕਿਉਂਕਿ ਨਵਾਂ ਨਵਾਂ ਸ਼ੁਰੂ ਕੀਤਾ, ਆਪਾਂ ਨੂੰ ਹਜੇ ਉਹ ਵਪਾਰ ਕਰਨਾ ਆਉਂਦਾ ਨਹੀਂ, ਮਨ ਨੂੰ ਧੁੜਕੂ ਜਿਹਾ ਲੱਗਿਆ ਰਿਹਾ, ਪਰ ਨਹੀਂ ਬਈ ਖੜੀ ਨਹੀਂ, ਉਵੇਂ ਹੀ ਇਹ ਹੈਗਾ। ਹੁਣ ਹੁਣ ਆਪਣਾ ਮਕਸਦ ਇੱਕੋ ਇੱਕ ਆ ਵੀ ਆਪਾਂ ਕੁਆਲਿਟੀ ਦੇਣੀ ਆ। ਤੇ ਦੂਜੀ ਰਹੀ ਗੱਲ ਹੈਗੀ ਆ ਵੀ ਆਪਦੇ ਭਾਈਚਾਰੇ ਦੇ ਬੱਚਿਆਂ ਨੂੰ ਕੰਮ ਤੇ ਲਾਉਣਾ ਗਾ ਆਪਾਂ, ਆਪਣਾ ਮਕਸਦ ਹੀ ਇਹ ਆ। ਜਿਵੇਂ ਹੁਣ ਮੈਂ ਇਹਨਾਂ ਨੂੰ ਲਾਇਆ ਗਾ, ਗੱਲ ਪਤਾ ਕੀ ਹੁੰਦੀ ਆ ਵੀ ਵੀਹ ਪੱਚੀ ਸਾਲ ਪੜ੍ਹਾਈ ਕਰਾ ਕੇ, ਸਮਾਂ ਜਿਹਾ ਟਪਾ ਕੇ, ਫਿਰ ਉਸ ਤੋਂ ਬਾਅਦ ਵਿਚਾਰੇ ਮਿਹਨਤ ਜਿਹੀ ਕਰਨ ਲੱਗਦੇ ਨੇ। ਤੇ ਆਪਾਂ ਆਪਦਾ ਕੰਮ ਕਾਰ ਇਸ ਤਰੀਕੇ ਕਿ ਪੜ੍ਹਾਈ ਨਾਲ ਦੀ ਨਾਲ ਚੱਲੀ ਜਾਂਦੀ ਆ ਤੇ ਕੰਮ ਕਾਰ ਵੀ ਨਾਲ ਦੀ ਨਾਲ ਚੱਲੀ ਜਾਂਦੇ ਨੇ। ਗੰਨਾ ਆਪਣਾ ਹੈਗਾ ਪਚਾਸੀ ਆ, ਕਣ ਦੇਖੋ ਤੁਸੀਂ ਕਿੰਨਾ, ਮਤਲਬ ਨਾ ਨਿਰੀ ਇਸ 'ਚ ਖੰਡ ਹੀ ਆ। ਇਹ ਹੁਣ ਚੰਡਾਈ ਕਰ ਰਹੇ ਨੇ, ਚੰਡਾਈ ਕਰਕੇ ਪੂਰੀ ਇਸ ਦੀ। ਤੇ ਅੱਜ ਬਲਜੀਤ ਸਿੰਘ ਨੂੰ ਛੁੱਟੀ ਹੋਣ ਕਰਕੇ ਪੇਸੀਆਂ ਵੀ ਬਣਾ ਰਹੇ ਨੇ ਅੱਜ, ਤੇ ਹੱਥ ਮੱਚਦੇ ਨੇ, ਫਿਰ ਥੋੜ੍ਹੀ ਦੇਰ ਬਾਅਦ ਸਰ੍ਹੋਂ ਦਾ ਤੇਲ ਲਾ ਲੈਂਦੇ ਨੇ। ਤਾਂ ਦੋਸਤੋ, ਤੁਹਾਡੇ ਪਿਆਰ ਦੇ ਲਈ ਬਹੁਤ ਬਹੁਤ ਸ਼ੁਕਰੀਆ ਤੇ ਇਸੇ ਤਰੀਕੇ ਪਿਆਰ ਦਿੰਦੇ ਰਹੋ ਤੇ ਆਪਾਂ ਸਾ ਮੇਰੇ ਬੱਚਿਆਂ ਨੂੰ ਵੀ ਕਾਮਯਾਬ।